ਜਿੱਦਾਂ ਕਿ ਆਪਾਂ ਜਾਣਦੇ ਹਾਂ ਕਿ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੁੰਦੀਆਂ ਰਹਿੰਦੀਆਂ ਨੇ ਸੱਪਾਂ ਦੀਆਂ। ਗਰਮੀਆਂ ਦਾ ਮੌਸਮ ਚੱਲ ਰਿਹਾ ਹੈ, ਕਿਉਂਕਿ ਗਰਮੀਆਂ ਦੇ ਵਿੱਚ ਜ਼ਿਆਦਾਤਰ ਘਰਾਂ ਦੇ ਵਿੱਚ ਹੀ ਸੱਪ ਵੜਦੇ ਹਨ, ਠੰਡੀਆਂ ਜਗ੍ਹਾ ਲੱਭਦੇ ਹਨ। ਤਾਂ ਇਹ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਬੱਚਾ ਜਦੋਂ ਸਵੇਰ ਲੈਟਰਿੰਗ ਜਾਣ ਲੱਗਦਾ ਹੈ, ਸਕੂਲ ਦੀ ਤਿਆਰੀ ਕਰਨੀ ਹੁੰਦੀ ਹੈ, ਉਸ ਤੋਂ ਪਹਿਲਾਂ ਜਦੋਂ ਲੈਟਰਿੰਗ ਜਾਂਦਾ ਹੈ ਤਾਂ ਉਸ ਦੀ ਨਿਗਾਹ ਇੱਕਦਮ ਅੰਗਰੇਜ਼ੀ ਸ਼ੀਟ ਤੇ ਪੈ ਜਾਂਦੀ ਹੈ। ਜਦੋਂ ਸੀਟ ਤੇ ਪੈਂਦੀ ਹੈ ਤਾਂ ਉਸ ਨੂੰ ਕੁਝ ਦਿਖਾਈ ਦਿੰਦਾ ਹੈ, ਜੋ ਕਿ ਸੱਪ ਹੁੰਦਾ ਹੈ। ਬੱਚਾ ਧਿਆਨ ਨਾਲ ਦੇਖਦਾ ਹੈ ਅਤੇ ਬਾਹਰ ਚੀਕਾਂ ਮਾਰਦਾ ਆ ਜਾਂਦਾ ਹੈ ਕਿ ਅੰਦਰ ਲੈਟਰਿੰਗ ਦੇ ਵਿੱਚ ਸੱਪ ਹੈ। ਤਾਂ ਉਸ ਦਾ ਕੋਈ ਯਕੀਨ ਨਹੀਂ ਕਰਦਾ। ਜਦੋਂ ਇੱਕਦਮ ਪਰਿਵਾਰ ਇਕੱਠਾ ਹੋ ਜਾਂਦਾ ਹੈ, ਜਦੋਂ ਦੇਖਦੇ ਹਨ ਤਾਂ ਸੱਚੀ ਸੱਪ ਹੁੰਦਾ ਹੈ। ਸੱਪ ਵੀ ਬਹੁਤ ਹੀ ਜ਼ਿਆਦਾ ਜ਼ਹਿਰੀਲ ਜ਼ਹਿਰੀਲਾ ਹੁੰਦਾ ਹੈ। ਜਦੋਂ ਫਿਰ ਸੱਪ ਫੜਨ ਵਾਲੇ ਨੂੰ ਫੋਨ ਕਰਦੇ ਹਨ ਤਾਂ ਸੱਪ ਫੜਨ ਵਾਲਾ ਉਸ ਨੂੰ ਕਬਜ਼ੇ ਦੇ ਵਿੱਚ ਕਰਦਾ ਹੈ। ਤਾਂ ਇਸ ਕਰਕੇ ਧਿਆਨ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਗਰਮੀਆਂ ਦਾ ਮੌਸਮ ਚੱਲਦਾ ਪਿਆ ਹੈ। ਤਾਂ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟਾਂ ਵਿੱਚ ਜ਼ਰੂਰ ਦੱਸਣਾ। ਚੰਗੀਆਂ ਜਾਣਕਾਰੀਆਂ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮਿਲਦੇ ਹਾਂ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।